ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਕੈਂਟ ਦੇ ਇੱਕ ਸਟੋਰ ਤੇ ਸਿਹਤ ਵਿਭਾਗ ਦੀ ਟੀਮ ਦੀ ਵੱਲੋਂ ਸੈਂਪਲ ਲਿੱਤੇ ਗਏ ਤੇ DHO ਨੇ ਜਾਣਕਾਰੀ ਦਿੱਤੀ ਕਿ ਪਹਿਲਾਂ ਵੀ ਇਸ ਦੁਕਾਨ ਦੇ ਸੈਂਪਲ ਲਿੱਤੇ ਗਏ ਸੀ ਤੇ ਹੁਣ ਫਿਰ ਸ਼ਿਕਾਇਤ ਮਿਲੀ ਹੈ, ਜਿਸ ਦੇ ਆਧਾਰ ਤੇ ਸਟੋਰ ਤੇ ਅਲੱਗ-ਅਲੱਗ ਪ੍ਰੋਡਕਟ ਦੇ ਸੈਂਪਲ ਲਿੱਤੇ ਗਏ ਅਤੇ ਸੈਂਪਲ ਉੱਪਰ ਭੇਜੇ ਜਾਣਗੇ। ਰਿਪੋਰਟ ਆਉਣ ਤੇ ਬਾਅਦ ਹੀ ਕਾਰਵਾਈ ਕੀਤੀ ਜਾਵੇਗੀ।
ਅੱਜ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਸਰ, ਕਿਸ ਬਿਹੇਵ ਤੇ ਚੈਕਿੰਗ ਕੀਤੀ ਜਾ ਰਹੀ ਹੈ, ਕਿਸ ਚੀਜ਼ ਦੀ ਚੈਕਿੰਗ ਕੀਤੀ ਜਾ ਰਹੀ ਹੈ ਜੀ?
As per message from Principal Secretary, Health Secretary, sir, and Commissioner of Food, we received a message to check the shop near the Bhagat Sweet. We have taken the samples.
Sir, Ki Ki sample ਕੀਤੇ ਨੇ?
ਸੈਂਪਲ ਲੈ ਰਹੇ ਹਾਂ, ਉਹਦੀ ਡਿਟੇਲ ਬਾਅਦ ਚ ਮਿਲੇਗੀ। ਫਿਲਹਾਲ ਉਹ ਸੈਂਪਲਿੰਗ ਹੋ ਰਹੀ ਹੈ।
ਸਰ, ਕੁਝ ਸਮਾਂ ਪਹਿਲਾਂ ਵੀ ਐਸੇ ਦੁਕਾਨ ਤੇ ਜਿਹੜੀ ਹੈ ਚੈਕਿੰਗ ਕੀਤੀ ਗਈ ਸੀ, ਦੇਖਣ ਚ ਆਇਆ ਸੀਗਾ।
10 ਤਰੀਕ ਨੂੰ ਇੱਥੇ।
ਸਰ, ਦੁਬਾਰਾ ਐਸੇ ਦੁਕਾਨ ਤੇ ਚੈਕਿੰਗ ਕੀਤੀ ਕਿ ਉਦੋਂ ਸੈਂਪਲ ਪੂਰੇ ਲਿੱਤੇ ਨਹੀਂ ਗਏ ਸੀ?
ਨਹੀਂ, ਸੈਂਪਲ ਪੂਰੇ ਲਿੱਤੇ ਗਏ ਸੀਗੇ, ਪਰ ਕਿਸੇ ਨੇ ਦੁਬਾਰਾ ਕੰਪਲੇਂਟ ਕਰ ਦਿੱਤੀ ਹੈ ਤੇ ਇਸ ਕਰਕੇ ਸਾਨੂੰ ਦੁਬਾਰਾ
ਉਦੋਂ ਵੀ ਸਰ ਕੋਈ ਸੈਂਪਲ ਸੁੰਪਲ ਫੇਲ ਪਾਇਆ ਗਿਆ ਸੀਗਾ?
ਨਹੀਂ, ਉਹ ਅਜੇ ਭੇਜੇ ਗਏ, ਰਿਪੋਰਟ ਆਉਣੀ ਬਾਕੀ ਹੈ।
ਸਰ, ਰਿਪੋਰਟ ਕੀ ਆਏਗੀ, ਉਸ ਦੇ ਆਧਾਰ ਤੇ ਜੋ ਵੀ ਬਣਦੀ ਕਾਰਵਾਈ।
ਹਾਂ, ਜੋ ਵੀ ਰਿਪੋਰਟ ਆਏਗੀ ਉਸ ਦੇ ਆਧਾਰ ਤੇ ਆਪਾਂ ਜੋ ਵੀ ਕਾਰਵਾਈ ਕਰਨੀ ਹੈ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ ਸਰ?
ਜੇ ਸੈਂਪਲ ਸਬ ਸਟੈਂਡਰਡ ਆਵੇ ਤੇ ADC code ਚੱਲਦਾ, ਜੇ ਅਨਸੇਫ ਆਵੇ ਤਾਂ CGM ਚ ਲੱਗਦਾ ਕੋਡ।
ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਕੈਂਟ ਦੇ ਇੱਕ ਸਟੋਰ ਤੇ ਸਿਹਤ ਵਿਭਾਗ ਦੀ ਟੀਮ ਦੀ ਵੱਲੋਂ ਸੈਂਪਲ ਲਿੱਤੇ ਗਏ ਤੇ DHO ਨੇ ਜਾਣਕਾਰੀ ਦਿੱਤੀ ਕਿ ਪਹਿਲਾਂ ਵੀ ਇਸ ਦੁਕਾਨ ਦੇ ਸੈਂਪਲ ਲਿੱਤੇ ਗਏ ਸੀ ਤੇ ਹੁਣ ਫਿਰ ਸ਼ਿਕਾਇਤ ਮਿਲੀ ਹੈ, ਜਿਸ ਦੇ ਆਧਾਰ ਤੇ ਸਟੋਰ ਤੇ ਅਲੱਗ-ਅਲੱਗ ਪ੍ਰੋਡਕਟ ਦੇ ਸੈਂਪਲ ਲਿੱਤੇ ਗਏ ਅਤੇ ਸੈਂਪਲ ਉੱਪਰ ਭੇਜੇ ਜਾਣਗੇ। ਰਿਪੋਰਟ ਆਉਣ ਤੇ ਬਾਅਦ ਹੀ ਕਾਰਵਾਈ ਕੀਤੀ ਜਾਵੇਗੀ।
ਅੱਜ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਸਰ, ਕਿਸ ਬਿਹੇਵ ਤੇ ਚੈਕਿੰਗ ਕੀਤੀ ਜਾ ਰਹੀ ਹੈ, ਕਿਸ ਚੀਜ਼ ਦੀ ਚੈਕਿੰਗ ਕੀਤੀ ਜਾ ਰਹੀ ਹੈ ਜੀ?
As per message from Principal Secretary, Health Secretary, sir, and Commissioner of Food, we received a message to check the shop near the Bhagat Sweet. We have taken the samples.
Sir, Ki Ki sample ਕੀਤੇ ਨੇ?
ਸੈਂਪਲ ਲੈ ਰਹੇ ਹਾਂ, ਉਹਦੀ ਡਿਟੇਲ ਬਾਅਦ ਚ ਮਿਲੇਗੀ। ਫਿਲਹਾਲ ਉਹ ਸੈਂਪਲਿੰਗ ਹੋ ਰਹੀ ਹੈ।
ਸਰ, ਕੁਝ ਸਮਾਂ ਪਹਿਲਾਂ ਵੀ ਐਸੇ ਦੁਕਾਨ ਤੇ ਜਿਹੜੀ ਹੈ ਚੈਕਿੰਗ ਕੀਤੀ ਗਈ ਸੀ, ਦੇਖਣ ਚ ਆਇਆ ਸੀਗਾ।
10 ਤਰੀਕ ਨੂੰ ਇੱਥੇ।
ਸਰ, ਦੁਬਾਰਾ ਐਸੇ ਦੁਕਾਨ ਤੇ ਚੈਕਿੰਗ ਕੀਤੀ ਕਿ ਉਦੋਂ ਸੈਂਪਲ ਪੂਰੇ ਲਿੱਤੇ ਨਹੀਂ ਗਏ ਸੀ?
ਨਹੀਂ, ਸੈਂਪਲ ਪੂਰੇ ਲਿੱਤੇ ਗਏ ਸੀਗੇ, ਪਰ ਕਿਸੇ ਨੇ ਦੁਬਾਰਾ ਕੰਪਲੇਂਟ ਕਰ ਦਿੱਤੀ ਹੈ ਤੇ ਇਸ ਕਰਕੇ ਸਾਨੂੰ ਦੁਬਾਰਾ
ਉਦੋਂ ਵੀ ਸਰ ਕੋਈ ਸੈਂਪਲ ਸੁੰਪਲ ਫੇਲ ਪਾਇਆ ਗਿਆ ਸੀਗਾ?
ਨਹੀਂ, ਉਹ ਅਜੇ ਭੇਜੇ ਗਏ, ਰਿਪੋਰਟ ਆਉਣੀ ਬਾਕੀ ਹੈ।
ਸਰ, ਰਿਪੋਰਟ ਕੀ ਆਏਗੀ, ਉਸ ਦੇ ਆਧਾਰ ਤੇ ਜੋ ਵੀ ਬਣਦੀ ਕਾਰਵਾਈ।
ਹਾਂ, ਜੋ ਵੀ ਰਿਪੋਰਟ ਆਏਗੀ ਉਸ ਦੇ ਆਧਾਰ ਤੇ ਆਪਾਂ ਜੋ ਵੀ ਕਾਰਵਾਈ ਕਰਨੀ ਹੈ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ ਸਰ?
ਜੇ ਸੈਂਪਲ ਸਬ ਸਟੈਂਡਰਡ ਆਵੇ ਤੇ ADC code ਚੱਲਦਾ, ਜੇ ਅਨਸੇਫ ਆਵੇ ਤਾਂ CGM ਚ ਲੱਗਦਾ ਕੋਡ।
ਠੀਕ।